ਜਿੱਥੋਂ ਦੂਰੋਂ ਦੂਰੋਂ ਲੋਕ ਸਿੱਧੂ ਮੂਸੇਵਾਲਾ ਨੂੰ ਮਿਲਣ ਆ ਰਹੇ ਨੇ। ਤਾਂ ਇੱਕ ਹੈਰਾਨੀ ਵਾਲੀ ਗੱਲ ਦੇਖਣ ਨੂੰ ਮਿਲੀ ਹੈ, ਇੱਕ ਆ ਦੇਖ ਸਕਦੇ ਹੋ ਕਿ ਬੱਸ ਬੱਚਿਆਂ ਦੇ ਨਾਲ ਭਰੀ ਹੋਈ ਹੈ, ਸਕੂਲ ਦੀ ਯੂਨੀਫਾਰਮ ਇਹਨਾਂ ਨੇ ਪਾਈ ਹੋਈ ਹੈ ਤੇ ਸਪੈਸ਼ਲ ਕਿਤੇ ਟੂਰ ਤੇ ਗਏ ਸੀ ਤਾਂ ਆਉਂਦੇ ਹੋਏ ਇਹ ਬੱਚੇ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਆਏ ਨੇ। ਬਾਈ ਆ ਜਾਓ ਸਾਰੇ ਜਣੇ ਬਾਹਰ, ਤੁਹਾਡੇ ਨਾਲ ਗੱਲਬਾਤ ਕਰਦੇ ਆ। ਤਾਂ ਬੱਚਿਆਂ ਦੇ ਵਿੱਚ ਉਤਸ਼ਾਹ ਦੇਖ ਸਕਦੇ ਹੋ, ਖੁਸ਼ੀ ਦੇਖ ਸਕਦੇ ਹੋ ਤੇ ਨਾਲ ਇਹਨਾਂ ਦੇ ਟੀਚਰ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਬੱਸ ਭਰੀ ਹੋਈ ਹੈ, ਭਰੀ ਹੋਈ ਬੱਸ ਇੱਥੇ ਹਵੇਲੀ ਦੇ ਵਿੱਚ ਪਹੁੰਚੀ ਹੈ। ਖਾਸ ਇੱਥੇ ਖੁਸ਼ੀ ਦੇ ਵਿੱਚ ਸ਼ਾਮਲ ਹੋਣੇ ਬੱਸ ਆਈ ਹੈ। ਸਰਕਾਰੀ ਸਕੂਲ ਦੇ ਬੱਚੇ ਨੇ, ਗੱਲਬਾਤ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਵਣ ਸਿੰਘ ਜੀ।
ਅੱਛਾ ਬਾਈ ਜੀ, ਇਹ ਕਿੰਨੇ ਕੁ ਬੱਚੇ ਨੇ, ਕਿੰਨੀਆਂ ਕੁ ਬੱਸਾਂ ਨੇ ਤੁਹਾਡੀਆਂ ਆਈਆਂ ਹੁਣ?
ਦੋ ਬੱਸਾਂ ਆਈਆਂ ਜੀ, ਦੋ ਬੱਚੇ ਲੈ ਕੇ।
ਦੋ, ਇੱਕ ਕੁੜੀਆਂ ਦੀ ਤੇ ਇੱਕ ਮੁੰਡਿਆਂ ਦੀ।
ਹਾਂਜੀ।
ਤੇ ਕਿਹੜੀ ਕਿਹੜੀ ਕਲਾਸ ਦੇ ਜਵਾਕ ਨੇ ਇਹ?
ਨੌਵੀਂ 10ਵੀਂ ਦੇ ਵਿਦਿਆਰਥੀ ਨੇ।
ਅੱਛਾ, ਪਹਿਲਾਂ ਇਹ ਦੱਸੋ ਵੀ ਗਏ ਕਿਸ ਸਾਈਡ ਤੇ ਸੀ ਤੁਸੀਂ, ਕਿੱਧਰ ਗਏ ਸੀਗੇ?
ਅਸੀਂ ਤਲਵੰਡੀ ਸਾਬੋ ਦਮਦਮਾ ਸਾਹਿਬ ਗਏ ਸੀਗੇ ਜੀ ਉੱਥੋਂ ਹਾਂਜੀ, ਗੁਰਦੁਆਰਾ ਸਾਹਿਬ ਗਏ ਸੀ ਮੱਥਾ ਟੇਕਣ।
ਟੂਰ ਸੀਗਾ ਉੱਥੇ ਗੁਰਦੁਆਰਾ ਸਾਹਿਬ?
ਤਾਂ ਆਉਂਦੇ ਹੋਏ ਅਸੀਂ ਸੋਚਿਆ ਕਿ ਖੁਸ਼ੀ ਦੇ ਵਿੱਚ ਸ਼ਾਮਲ ਹੋ ਜਾਈਏ, ਨਾਲੇ ਦਰਸ਼ਨ ਹੋ ਜਾਣ।
ਇਹ ਸੋਚ ਤੁਹਾਡੀ ਸੀ ਜਾਂ ਬੱਚਿਆਂ ਦੀ? ਬੱਚੇ ਚਾਹੁੰਦੇ ਸੀ ਜਾਂ ਤੁਸੀਂ ਚਾਹੁੰਦੇ ਸੀ?
ਬੱਚੇ ਵੀ ਚਾਹੁੰਦੇ ਸੀ, ਅਸੀਂ ਵੀ ਚਾਹੁੰਦੇ ਸੀ ਤੇ ਦੋਵਾਂ ਦਾ ਚਲੋ ਅੱਜ ਕੱਲ੍ਹ ਖੁਸ਼ੀ ਦਾ ਮੌਕਾ ਹੋਇਆਗਾ ਇੱਥੇ ਸਿੱਧੂ ਪਰਿਵਾਰ ਦੇ ਘਰ ਦੇ ਵਿੱਚ। ਤਾਂ ਉਹ ਬੱਚੇ ਕਹਿੰਦੇ ਸੀ ਵੀ ਵਿਜ਼ਿਟ ਕਰਨੀ ਹੈ ਇੱਥੇ, ਤਾਂ ਅਸੀਂ ਇੱਧਰ ਹਵੇਲੀ ਦੇ ਤੇ ਉੱਧਰ ਸਮਾਧ ਦੇ ਦੋਵਾਂ ਥਾਵਾਂ ਤੇ ਵਿਜ਼ਿਟ ਕਰਨ ਆਏ।
ਤੇ ਤੁਸੀਂ ਪਹਿਲੋਂ ਵੀ ਆ ਚੁੱਕੇ ਸੀ ਜਾਂ ਪਹਿਲੀ ਵਾਰ ਆਏ ਹੋ?
ਨਹੀਂ, ਮੈਂ ਤਾਂ ਪਹਿਲਾਂ ਹੀ ਆ ਚੁੱਕਿਆ, ਕੁਝ ਕੁ ਬੱਚੇ ਰਹਿੰਦੇ ਸੀ।
ਕਿਹੜੇ ਕਿਹੜੇ ਬੱਚੇ ਪਹਿਲੋਂ ਵੀ ਆ ਚੁੱਕੇ ਨੇ? ਅਸੀਂ ਅੱਗੇ ਅੱਗੇ ਆਓ ਮੇਰਾ ਵੀਰ, ਜਿਹੜਾ ਅੱਗੇ। ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਕੱਲ ਪਤਾ ਲੱਗਾ ਕਿ ਮਾਤਾ ਚਰਨ ਕੌਰ ਦੇ ਘਰ ਇੱਕ ਵਾਰੀ ਫਿਰ ਕਿਲਕਾਰੀਆਂ ਗੂੰਜ ਗਈਆਂ ਨੇ, ਤਾਂ ਕਿਵੇਂ ਲੱਗਾ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੋਈ। ਬਹੁਤ ਵਧੀਆ ਖੁਸ਼ੀ ਹੋਈ।
ਬਹੁਤ ਖੁਸ਼ੀ ਹੋਈ।
ਤੁਹਾਨੂੰ ਕਿਵੇਂ ਲੱਗਾ ਬਾਈ ਜੀ?
ਬਹੁਤ ਖੁਸ਼ੀ ਦੀ ਗੱਲ ਆ ਜੀ। ਦੇਖੋ, ਪਿੱਛੇ ਆਪਾਂ ਨੂੰ ਪਤਾ ਕਿ ਟ੍ਰੈਜੇਡੀ ਹੋਈ ਹੈ ਸਿੱਧੂ ਪਰਿਵਾਰ ਨਾਲ, ਤਾਂ ਹੁਣ ਇਹ ਮੌਕਾ ਆਇਆ ਖੁਸ਼ੀ ਦਾ, ਤਾਂ ਸਾਰਿਆਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ।
ਤੇ ਹੁਣ ਕਿੰਨੇ ਕੁ ਘੰਟੇ ਇੱਥੇ ਰੁਕ ਕੇ ਜਾਓਗੇ?
ਬਸ ਪਹਿਲਾਂ ਅਸੀਂ ਸਮਾਧ ਤੇ ਜਾ ਕੇ ਆਏ ਜੀ।
ਅੱਛਾ, ਪਹਿਲਾਂ ਸਮਾਧ ਤੇ ਵੀ ਜਾ ਆਏ ਹੋ, ਮੱਥਾ ਟੇਕਿਆ ਉੱਥੇ ਜਾ ਕੇ ਸਾਰਿਆਂ ਨੇ?
ਤਾਂ ਹੁਣ ਇੱਥੇ ਬਸ ਅੰਦਰ ਜਾਂਦੇ ਆ, ਦੇਖਦੇ ਹਾਂ ਕਿੰਨਾ ਸਮਾਂ ਲੱਗਦਾ।
ਅੱਛਾ, ਇਹ ਦੱਸੋ ਵੀ ਸਿੱਧੂ ਬਾਈ ਦਾ ਫੈਨ ਕੌਣ ਕੌਣ ਹੈ? ਸਾਰੇ। ਪਤਾ ਨਹੀਂ ਲੱਗਾ, ਇੱਕ ਵਾਰੀ ਹੋਰ। ਅੱਛਾ, ਤੁਹਾਡੇ ਵਿੱਚੋਂ ਮੈਨੂੰ ਪਤਾ ਲੱਗਾ ਇੱਕ ਬਾਈ ਸ਼ੇਰ ਵੀ ਬਹੁਤ ਸੋਹਣਾ ਬੋਲਦਾ ਹੈ, ਕਿਹੜਾ ਉਹ? ਆਓ ਆਓ ਅੱਗੇ ਇੱਥੇ ਆਓ। ਇੱਕ ਖੱਪ ਖੱਪ ਨਹੀਂ, ਇੱਧਰ ਆ ਮੇਰਾ ਵੀਰ, ਆ ਜਾ ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ। ਨਹੀਂ ਨਹੀਂ, ਚੁੱਪ ਇੱਕ ਮਿੰਟ, ਰੌਲਾ ਹੀ ਨਹੀਂ, ਰੌਲਾ। ਹਾਂ ਬਾਈ, ਦੋ ਬੋਲ ਸੁਣਾ ਦੇ।
ਹਜੇ ਤਾਂ ਯਾਦ ਨਹੀਂ।
ਯਾਦ ਨਹੀਂ? ਅੱਛਾ, ਗਾਣਾ ਕਿਹਨੂੰ ਕਿਹਨੂੰ ਆਉਂਦਾ ਸਿੱਧੂ ਦਾ? ਸਾਰਿਆਂ ਨੂੰ ਆਉਂਦਾ ਹੋਣਾ ਨਾ। ਚਲੋ ਇਕੱਠੇ ਹੀ ਗਾ ਲਓ ਫਿਰ ਇੱਕ ਵਾਰੀ। ਗਾ ਲਓ, ਗਾ ਲਓ।
ਦੱਸ ਉਹਨਾਂ ਨੂੰ ਕਰਾਉਣਾ।
ਆ ਜਾਓ ਆ ਜਾਓ, ਅੱਗੇ ਆਓ, ਅੱਗੇ ਆਓ।
ਆ ਜਾ।
ਆ ਜਾਓ ਆ ਜਾਓ ਅੱਗੇ।
ਅੱਗੇ ਨਹੀਂ।
ਚਲੋ ਇੱਥੇ ਗਾ ਲਓ।
ਗਾ ਦੇ ਫਿਰ। ਗਾਓ ਤਾਂ ਨਾਲ ਤਾਂ ਗਾਓ।
ਉਹ ਦੱਸ ਉਹਨਾਂ ਨੂੰ ਪਰਾਉਣਾ ਤੁਹਾਡਾ ਬੇ, ਦੱਸ ਉਹਨਾਂ ਨੂੰ ਪਰਾਉਣਾ ਤੁਹਾਡਾ ਬੇ ਆ ਗਿਆ ਨੀ, ਜਿਹੜੇ ਮੇਰੇ ਗੈਰ ਹਾਜ਼ਰੀ ਚ ਗਾਉਣ ਲੱਗ ਪਏ।
ਕੀ ਬਾਤ। ਤੁਸੀਂ ਵੀ ਸਿੱਧੂ ਦੇ ਫੈਨ ਹੋ?
ਹਾਂਜੀ, ਹੈਗੇ ਜੀ। ਹਾਂਜੀ।
ਤੇ ਬੱਚਿਆਂ ਦੇ ਵਿੱਚ ਖੁਸ਼ੀ ਦੇਖ ਸਕਦੇ ਹੋ ਕਿ ਬੱਚਿਆਂ ਨਾਲੋਂ ਵੱਧ ਚੀਜ਼ ਮੈਨੂੰ ਵਧੀਆ ਇਹ ਲੱਗੀ ਕਿ ਉਹਨਾਂ ਨੇ ਟੀਚਰ ਹੀ ਸਪੋਰਟ ਕੀਤੀ ਕਿ ਹਾਂ ਯਾਰ, ਜਿੱਥੇ ਬਾਕੀ ਦੁਨੀਆ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋ ਰਹੀ ਹੈ, ਤਾਂ ਜੇ ਅਸੀਂ ਤਲਵੰਡੀ ਸਾਬੋ ਗਏ ਆ, ਗੁਰਦੁਆਰਾ ਸਾਹਿਬ ਗਏ, ਤਾਂ ਆਉਂਦੇ ਹੋਏ ਇਹ ਬੱਸ ਜਿਹੜੀ ਆ, ਬੱਸ ਦੇਖ ਸਕਦੇ ਹੋ ਕਿ ਬੱਸ ਜਿਹੜੀ ਸਿੱਧੀ Sidhu ਦੀ ਹਵੇਲੀ ਦੇ ਸਾਹਮਣੇ ਪਹੁੰਚੀ ਹੈ ਤੇ ਬੱਚੇ ਦੇਖ ਸਕਦੇ ਹੋ। ਤੇ ਬਾਈ, ਹੋਰ ਕਿੰਨੀ ਕੁ ਗਿਣਤੀ ਹੈ ਤੁਹਾਡੀ ਸਾਰਿਆਂ ਦੀ, ਬੱਚੇ ਕੁੜੀਆਂ ਬੱਚੇ ਮੁੰਡੇ?
ਲਗਭਗ 100 ਕੁ ਵਿਦਿਆਰਥੀ ਹੈਗੇ ਸਾਡਾ ਜੀ।
ਤੇ ਟੀਚਰਸ ਵੀ ਨਾਲ ਹੀ ਨੇ?
ਹਾਂਜੀ।
ਤੇ ਸਾਰਿਆਂ ਨੇ ਮਿਲ ਕੇ ਕਿਹਾ ਸੀ ਵੀ ਜਾ ਕੇ ਆਉਣਾ ਹੈ?
ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ। ਤੇ ਦੇਖ ਸਕਦੇ ਹੋ, ਇੱਕ ਵਾਰ ਫਿਰ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਕਿ ਆਹ ਵਾਲੀ ਬੱਸ ਹੈ ਜਿਹੜੀ ਪਹਿਲੋਂ ਗੁਰਦੁਆਰਾ ਸਾਹਿਬ ਗਈ ਸੀ, ਉੱਥੋਂ ਦਰਸ਼ਨ ਦੀਦਾਰੇ ਕਰਕੇ ਤਾਂ ਸਿੱਧੂ, ਆਹ ਦੇਖੋ, ਆਹ ਬੱਚਿਆਂ ਦੇ ਵਿੱਚ ਤੁਸੀਂ ਖੁਸ਼ੀ ਦੇਖ ਸਕਦੇ ਹੋ ਤੇ ਸਾਰੇ ਬੱਚੇ ਹੁਣ ਹਵੇਲੀ ਦੇ ਵਿੱਚ ਜਾਣਗੇ, ਉੱਥੇ ਜਾ ਕੇ ਖੁਸ਼ੀ ਦੇ ਵਿੱਚ ਸ਼ਾਮਲ ਹੋਣਗੇ। ਇਹਨਾਂ ਦੀ ਇੱਕ ਬੱਸ ਜਿਹੜੀ ਬਿਲਕੁਲ ਉਹ ਸਾਹਮਣੇ ਖੜੀ ਹੈ, ਉਹ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ। ਦੂਸਰੀ ਜਿਹੜੀ ਬੱਸ ਹੈ ਉਹ ਕੁੜੀਆਂ ਦੀ ਬੱਸ ਹੈ ਤੇ ਦੂਸਰੀ ਬੱਸ ਵੀ ਇੱਥੇ ਪਹੁੰਚ ਚੁੱਕੀ ਹੈ। ਸੋ ਸਕੂਲ ਦੇ ਬੱਚੇ ਨੇ, ਇਹਨਾਂ ਵਿੱਚ ਉਤਸ਼ਾਹ ਬੜਾ ਜ਼ਿਆਦਾ ਹੈ ਸਿੱਧੂ ਨੂੰ ਲੈ ਕੇ ਤੇ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਆਏ ਨੇ। ਸੋ ਵੱਡੀਆਂ ਵੱਡੀਆਂ ਆਪਣੇ ਆਪ ਦੇ ਵਿੱਚ ਬਹੁਤ ਇੱਕ ਵੱਡੀ ਗੱਲ ਹੈ ਕਿ ਜਿਹੜੀ ਬੱਸ ਇੱਕ ਸਕੂਲ ਦੀ, ਉਹਦੇ ਵਿੱਚੋਂ ਸਮਾਂ ਕੱਢ ਕੇ, ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹ ਬੱਚੇ, ਇਹ ਟੀਚਰ ਇਸ ਜਗ੍ਹਾ ਦੇ ਵਿੱਚ ਪਹੁੰਚੇ ਨੇ। ਤੇ ਹੋਰ ਵੀ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ। ਕੈਮਰਾਮੈਨ ਕੁਲਦੀਪ ਦੇ ਨਾਲ ਦਵਿੰਦਰ ਮੰਡ, ਦੈਨਿਕ ਸਵੇਰਾ ਟੀਵੀ, ਮਾਨਸਾ।